ਸਾਹ ਲੈ ਰਹੇ ਹਾਂ।
ਪੁੱਤਰ, ਅੱਜ ਪੰਦਰਾਂ ਅਗਸਤ ਆ, ਪੰਦਰਾਂ ਅਗਸਤ ਆਪਾਂ ਕਿਉਂ ਮਨਾ ਰਹੇ ਹਾਂ?
ਇਹਨਾਂ ਤੋਂ ਬਾਅਦ ਫਰੀਡਮ ਫਾਈਟਰ ਤੇ ਆਸ਼ਰਿਤ, ਉਹਨਾਂ ਦੇ ਨਾਲ ਸਾਡੇ ਮੁੱਖ ਮਹਿਮਾਨ ਜੀ ਸਨਮਾਨ ਦੇ ਕੇ।
ਪੰਦਰਾਂ ਅਗਸਤ ਸਾਨੂੰ ਬ੍ਰਿਟਿਸ਼ਰ ਤੋਂ ਆਜ਼ਾਦੀ ਮਿਲੀ ਸੀ ਅਤੇ ਜੋ ਸਾਨੂੰ ਦੇਸ਼ ਆਜ਼ਾਦ ਕਰਾਉਣ ਵਾਲੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਅਸੀਂ ਯਾਦ ਕਰਦੇ ਹੈਗੇ ਹਾਂ।
ਬ੍ਰਿਟਿਸ਼ਰਸ ਤੋਂ ਆਜ਼ਾਦੀ ਮਿਲੀ ਹੈ। ਆਪਾਂ ਉਹੀ ਮਤਲਬ ਆਪਣਾ ਦੇਸ਼ ਆਜ਼ਾਦ ਕਰਨ ਵਾਸਤੇ ਉਹਨਾਂ ਨੇ ਜਿਹੜੀ ਕੁਰਬਾਨੀ ਦਿੱਤੀ ਸੀ, ਹਮੇਸ਼ਾ ਅਸੀਂ ਹਰ ਸਾਲ ਉਹਨਾਂ ਨੂੰ ਯਾਦ ਕਰਦੇ ਹਾਂ ਅਤੇ ਇੱਥੇ ਆਪਣਾ ਸਮਾਗਮ ਮਨਾਉਂਦੇ ਹਾਂ।
ਅੱਜ ਇਸ ਸੁਤੰਤਰਤਾ ਦਿਹਾੜੇ ਮੌਕੇ ਪੰਜ ਸ਼ਹੀਦਾਂ ਦੇ ਹੁਣ ਮੁੱਖ ਮਹਿਮਾਨ ਜੀ ਵੱਲੋਂ ਫਰੀਡਮ ਫਾਈਟਰ ਤੇ
ਇਹ ਜਿਹੜੇ ਆ ਨਸ਼ੇ ਦੀ ਦਲਦਲ ਵਿੱਚ ਧੱਸੇ ਜਾ ਰਹੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਪੰਦਰਾਂ ਅਗਸਤ ਦਾ?
ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਨਸ਼ੇ ਛੱਡ ਕੇ ਆਪਣੇ ਪਰਿਵਾਰ ਵੱਲ ਦੇਖੋ, ਆਪਣਾ ਅੱਗੇ ਫਿਊਚਰ ਦੇਖੋ, ਤੁਸੀਂ ਚੰਗੇ ਕਰਮ ਕਰੋ ਤਾਂ ਕਿ ਜੋ ਤੁਹਾਡੇ ਅੱਗੇ ਜਾ ਕੇ ਤੁਹਾਡੇ ਜੀਵਨ ਵਿੱਚ ਤੁਹਾਨੂੰ ਕੰਮ ਆਵੇ।
ਆਸ਼ਰਿਤ ਅਤੇ ਸ਼ਹੀਦ ਪਰਿਵਾਰਾਂ ਦਾ, ਸ਼ਹੀਦਾਂ ਦੇ ਜੋ ਪਰਿਵਾਰ ਨੇ, ਉਹਨਾਂ ਦਾ ਸਨਮਾਨ ਮੁੱਖ ਮਹਿਮਾਨ ਸਨਮਾਨਯੋਗ ਇਹ ਸ਼ਖਸੀਅਤਾਂ।
ਮੈਂ ਲਾਇਕ ਮੈਂ ਕਾਲਜ ਦੀ ਵਿਦਿਆਰਥੀ ਹਾਂ ਅਤੇ ਬੀਕੌਮ ਕਰ ਰਹੀ
ਹਮ, ਆਜ਼ਾਦੀ ਦਿਵਸ ਦਾ ਕੀ ਸੰਬੰਧ ਹੈ?
ਹਾਂ। ਆਜ਼ਾਦੀ ਦਿਵਸ ਤਾਂ ਮਨਾਇਆ ਜਾਂਦਾ ਹੈ ਕਿਉਂਕਿ ਜਿਹੜੇ ਸਾਡੇ ਦੇਸ਼ ਭਗਤਾਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ ਸਨ, ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਅਤੇ ਉਹਨਾਂ ਦੀਆਂ ਕੁਰਬਾਨੀਆਂ ਯਾਦ ਕਰਦੇ ਹੋਏ ਮਨਾਉਂਦੇ ਹਾਂ ਅਤੇ ਸਾਨੂੰ ਯਾਦ ਰੱਖਣੀਆਂ ਚਾਹੀਦੀਆਂ ਨੇ ਉਹਨਾਂ ਦੀਆਂ ਕੁਰਬਾਨੀਆਂ।
ਮੁੱਖ ਮਹਿਮਾਨ ਜੀ।
ਤੁਹਾਨੂੰ
ਸੁਤੰਤਰ ਦਿਵਸ ਦੇ ਅਠੱਤਰਵੇਂ ਵਰ੍ਹੇਗੰਢ ਤੇ ਮੈਂ ਸਮੂਹ ਦੇਸ਼ ਵਾਸੀਆਂ ਨੂੰ ਔਰ ਕਪੂਰਥਲਾ ਵਾਸੀਆਂ ਨੂੰ ਦਿਲ ਦੀ ਗਹਿਰਾਈਆਂ ਤੋਂ ਵਧਾਈ ਦਿੰਦਾ, ਮੁਬਾਰਕ ਦਿੰਦਾ ਔਰ ਨਾਲ ਦੀ ਨਾਲ ਉਹਨਾਂ ਨੂੰ ਸਜਦਾ ਕਰਦਾ, ਸਲੂਟ ਕਰਦਾ ਉਹਨਾਂ ਸੂਰਵੀਰਾਂ ਨੂੰ, ਉਹਨਾਂ ਸ਼ਹੀਦਾਂ ਨੂੰ, ਜਿਨ੍ਹਾਂ ਕਰਕੇ ਸਾਨੂੰ ਅੱਜ ਇਹ ਆਜ਼ਾਦੀ ਦੀ ਖੁੱਲ੍ਹੀ ਸਾਹ ਲੈਣ ਦਾ ਮੌਕਾ ਮਿਲਿਆ। ਤਾਂ ਇੱਕ ਵਾਰ ਫੇਰ ਮੇਰੇ ਵੱਲੋਂ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰ ਦਿਵਸ ਦੀ ਬਹੁਤ ਬਹੁਤ ਵਧਾਈ ਤੇ ਸ਼ੁਭਕਾਮਨਾਵਾਂ।
ਆ, ਸਾਰੇ ਕਪੂਰਥਲਾ ਅਤੇ ਦੇਸ਼ ਵਾਸੀਆਂ ਨੂੰ ਅੱਜ ਸੁਤੰਤਰਤਾ ਦਿਵਸ ਕੀ ਬਹੁਤ ਬਹੁਤ शुभकामनाएं। आ, ਪਹਿਲਾਂ ਤਾਂ ਇਹ ਬਹੁਤ ਖੁਸ਼ੀ ਦਾ ਪਰਵ ਹੈ ਕਿ ਸਾਨੂੰ ਇਹ ਮੌਕਾ ਮਿਲਦਾ ਹੈ ਬਾਰ-ਬਾਰ ਨਾ ਦੇਸ਼ ਦੀ ਸੇਵਾ ਕਰਨ ਦਾ। ਆ, ਇਸ ਤਰ੍ਹਾਂ ਸੇ ਸ- ਸਭ ਨੂੰ ਇਸ ਤਰ੍ਹਾਂ ਦੇ ਜੋ ਜ਼ਿੰਮੇਵਾਰੀਆਂ ਨਹੀਂ ਮਿਲਦੀਆਂ, ਤਾਂ ਇਸ ਕਰਕੇ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਕਿ ਸਾਨੂੰ ਇਸ ਤਰ੍ਹਾਂ ਕੀ ਜ਼ਿੰਮੇਵਾਰੀਆਂ ਦਿੱਤੀ ਗਈਆਂ ਕਿ ਅਸੀਂ ਦੇਸ਼ ਸੇਵਾ ਕਰ ਸਕੇ। ਇਸ ਤੋਂ ਇਲਾਵਾ ਅ, ਮੈਂ ਸਾਰੇ ਕਪੂਰਥਲਾ ਵਾਸੀਆਂ ਨੂੰ ਇਹੀ ਅ, ਕਹਿਣਾ ਹੈ ਕਿ ਅ, ਕਪੂਰਥਲਾ ਪੁਲਿਸ ਜਿਹੜੀ ਹੈ, ਉਹ ਤੁਹਾਡੀ ਸੁਰੱਖਿਆ ਕੇ ਲਈ ਮੁਸਤੈਦ ਸੜਕੋਂ ਪਰ ਤੈਨਾਤ ਹੈ। ਅਸੀਂ ਆਉਣ ਵਾਲੇ ਟਾਈਮ ਤੇ ਇਹੀ ਕੋਸ਼ਿਸ਼ ਕਰਾਂਗੇ ਕਿ ਅ, ਵੱਧ ਤੋਂ ਵੱਧ ਸਿਕਿਉਰਿਟੀ ਅਤੇ ਪੀਸਫੁਲ ਮਾਹੌਲ ਸ਼ਹਿਰ ਦੇ ਵਿੱਚ ਬਣਾ ਕੇ ਰੱਖਿਆ ਜਾਏ। ਧੰਨਵਾਦ।
ਅੱਜ ਪੂਰੇ ਭਾਰਤ ਵਿੱਚ ਅਠੱਤਰਵਾਂ ਆਜ਼ਾਦੀ ਦਿਹਾੜਾ ਬਹੁਤ ਜੋਸ਼ੋ ਖਰੋਸ਼ ਦੇ ਨਾਲ ਮਨਾਇਆ ਜਾ ਰਿਹਾ।
ਸਮੁੱਚੇ ਅਧਿਆਪਕ ਸਾਹਿਬਾਨ, ਜ਼ਿਲ੍ਹਾ ਨਿਵਾਸੀ
ਅੱਜ ਕਪੂਰਥਲਾ ਵਿੱਚ ਸਾਰੀਆਂ ਪੋਲੀਟੀਕਲ ਪਾਰਟੀ ਨੂੰ ਇੱਥੇ ਆ ਕੇ ਮਨਾਉਣਾ ਚਾਹੀਦਾ, ਆਮ ਸ਼ਹਿਰ ਨੂੰ ਆ ਕੇ ਮਨਾਉਣਾ ਚਾਹੀਦਾ, ਪਰ ਮੈਂ ਦੇਖ ਰਿਹਾ ਕਿ ਸ਼ਮੂਲੀਅਤ ਬਹੁਤ ਘੱਟ ਆ।
ਇਸ ਪੰਡਾਲ ਦੇ ਵਿੱਚ ਸ਼ਾਮਲ ਨੇ ਆਪਣੇ ਆਜ਼ਾਦੀ ਦਿਹਾੜੇ ਨੂੰ ਮਨਾਉਣ ਦੇ ਲਈ।
ਲੋਕਾਂ ਵਿੱਚ ਦੇਸ਼ ਭਗਤੀ ਦੀ ਜਿਹੜੀ ਭਾਵਨਾ ਆ, ਰਾਸ਼ਟਰ ਭਾਵਨਾ ਆ, ਉਹ ਜ਼ਰੂਰ ਪੈਦਾ ਕਰਨੀ ਚਾਹੀਦੀ ਆ। ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਹਰ ਘਰ ਤਿਰੰਗਾ ਮੁਹਿੰਮ ਚਲਾ ਕੇ ਜਿਹੜਾ ਕਿ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਆਪਾਂ ਦੇਸ਼ ਨੂੰ ਸਮਰਪਿਤ ਹੋਈਏ, ਰਾਸ਼ਟਰ ਨੂੰ ਸਮਰਪਿਤ ਹੋਈਏ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਪੇਸ਼ ਕਰਦਾ। ਜਿਹੜੀ ਆਮ ਆਦਮੀ ਪਾਰਟੀ ਨੇ ਖਾਸ ਕਰਕੇ ਜਿਹੜਾ ਹੈਗਾ ਨਾ, ਉਹ ਬਹੁਤ ਇਗਨੋਰ ਕੀਤਾ ਹੋਇਆ, ਕਿਉਂਕਿ ਇੱਥੇ ਆਪਾਂ ਦੇਖ ਰਹੇ ਹਾਂ ਕਿ ਆਪਣੇ ਹਸਪਤਾਲ ਦੀ ਮਾੜੀ ਹਾਲਾਤ ਆ, ਕਾਰਪੋਰੇਸ਼ਨ ਦੇ ਮਾੜੇ ਹਾਲਾਤ ਆ, ਤੇ ਕੋਈ ਮੰਤਰੀ ਇੱਥੇ ਆ ਕੇ ਰਾਜੀ ਨਹੀਂ, ਕਿਉਂਕਿ ਜੇ ਮੰਤਰੀ ਇੱਥੇ ਕੋਈ ਆ ਗਿਆ ਤੇ ਲੋਕਾਂ ਦੇ, ਤੁਹਾਡੇ ਪੱਤਰਕਾਰ ਵੀਰਾਂ ਦੇ ਸਵਾਲ ਦੇਣੇ ਪੈਣਗੇ ਉਹਨੂੰ। ਸੋ ਮੈਂ ਸਮਝਦਾ ਕਿ ਉਹਨਾਂ ਨੂੰ ਨੈਤਿਕਤਾ ਦੇ ਆਧਾਰ ਦੇ ਉੱਪਰ ਇੱਥੇ ਆ ਕੇ ਗੱਲ ਕਰਨੀ ਚਾਹੀਦੀ ਹੈ, ਲੋਕਾਂ ਦੇ ਮਸਲੇ ਹੱਲ ਕਰਨੇ ਚਾਹੀਦੇ।
ਕਪੂਰਥਲਾ ਇੱਕ ਵਿਰਾਸਤੀ ਸ਼ਹਿਰ ਵਾ ਇੱਥੇ ਕੋਈ ਵੀ ਸਰਕਾਰ ਦਾ ਨੁਮਾਇੰਦਾ ਤਿੰਨ ਸਾਲ ਹੋ ਗਏ ਆ ਝੰਡਾ ਨਹੀਂ ਲਹਿਰਾ ਰਿਹਾ ਔਰ ਪ੍ਰਸ਼ਾਸਨ ਵੱਲੋਂ ਲਹਿਰਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਮੈਂ ਉਹੀ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਪੱਤਰਕਾਰ ਵੀਰ ਲੋਕਾਂ ਦੀ ਆਵਾਜ਼ ਚੱਕਦੇ ਹੋ। ਜੇ ਕੋਈ ਮੰਤਰੀ ਇੱਥੇ ਆਊਗਾ ਤੇ ਉਹਨੂੰ ਲੋਕਾਂ ਦੇ ਜਵਾਬ ਦੇਣੇ ਪੈਣਗੇ। ਉਹਨੂੰ ਜਿਹੜੀ ਕਾਰਪੋਰੇਸ਼ਨ ਲੋਕਾਂ 'ਚ ਸ਼ਹਿਰ 'ਚ ਬਿਮਾਰੀਆਂ ਫੈਲੀਆਂ ਆ, ਹਸਪਤਾਲ ਦਾ ਮਾੜਾ ਹਾਲਾਤ ਆ, ਹੋਰ ਬਹੁਤ ਸਮੱਸਿਆਵਾਂ ਕਪੂਰਥਲੇ ਦੀਆਂ ਹੈਗੀਆਂ, ਉਹਨਾਂ ਕੋਲ ਇੰਨਾ ਕੋਈ ਤਾਕਤ ਨਹੀਂ ਹੈਗੀ ਕਿ ਉਹ ਕਪੂਰਥਲੇ ਕੋਈ ਵਿਕਾਸ ਕਰ ਸਕਣ, ਭਲਾ ਕਰ ਸਕਣ।
ਇੰਡੀਅਨ ਸਾਹਿਬ, ਅੱਜ ਜਿਹੜਾ ਵਾ ਪੰਦਰਾਂ ਅਗਸਤ ਆਜ਼ਾਦੀ ਦਿਵਸ ਮਨਾ ਰਹੇ ਆ ਤੇ ਕੀ ਕਹਿਣਾ ਚਾਹੁੰਦੇ ਦੇਸ਼ ਵਾਸੀ?
ਅੱਜ ਤੇ ਸਾਡੇ ਭਾਰਤ ਦੇਸ਼ ਆਜ਼ਾਦ ਹੋਏ ਨੂੰ ਸਤੱਤਰ ਸਾਲ ਹੋ ਗਏ ਨੇ ਤੇ ਸਤੱਤਰਵਾਂ ਜਿਹੜਾ ਹੈਗਾ ਆ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ। ਸੋ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਜ਼ਿਆਦੀਆਂ ਸ਼ੁਭ ਕਾਮਨਾਵਾਂ ਔਰ ਬਹੁਤ ਬਹੁਤ ਜ਼ਿਆਦੀਆਂ ਵਧਾਈਆਂ ਜ਼ਿਲ੍ਹਾ ਕਪੂਰਥਲੇ ਦੇ ਸਾਰੇ ਅ, ਜਨਤਾ ਨੂੰ ਔਰ ਪੰਜਾਬ ਦੇ ਪੂਰੇ ਭਾਰਤ ਦੇਸ਼ ਵਿੱਚ ਵਸਦੀ ਸਾਰੇ ਲੋਕਾਂ ਨੂੰ ਬਹੁਤ ਬਹੁਤ ਜ਼ਿਆਦੀਆਂ ਇਹਦੀਆਂ ਮੁਬਾਰਕਾਂ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਵਰਿੰਦਰ ਕੌਰ ਜੀ।
ਅੱਛਾ ਮੈਡਮ, ਤੁਸੀਂ ਆਜ਼ਾਦੀ ਘੁਲਾਟੀਆ ਪਰਿਵਾਰ ਵਿੱਚੋਂ ਤੇ ਅੱਜ ਪੰਦਰਾਂ ਅਗਸਤ ਆਜ਼ਾਦੀ ਦੇਸ਼ ਹੈਗਾ ਵਾ ਤੇ ਜਿਹੜਾ ਲੋਕਾਂ ਵਿੱਚ ਇਹ ਪਿਆਰ ਜਿਹੜਾ ਆਜ਼ਾਦੀ ਦਾ ਘਟਦਾ ਜਾ ਰਿਹਾ, ਕੀ ਕਹੋਗੇ ਇਸ ਤੇ?
ਬਿਲਕੁਲ ਜੀ। ਜੀ। ਸਰ, ਮੈਂ ਆਜ਼ਾਦੀ ਘੁਲਾਟੀਏ ਪਰਿਵਾਰ ਦੇ ਵਿੱਚੋਂ ਆ। ਸਾਨੂੰ ਤਾਂ ਇੰਨਾ ਚਾਅ ਹੁੰਦਾ ਛੱਬੀ ਜਨਵਰੀ, ਪੰਦਰਾਂ ਅਗਸਤ ਦੇ ਦੋਨੋਂ ਦਿਨਾਂ ਦਾ। ਅਸੀਂ ਸਵੇਰੇ ਮਤਲਬ ਕਿ ਅ, ਬੜਾ ਹੀ ਅ, ਘ- ਘਰ ਦੇ ਵਿੱਚ ਵੀ ਉੱਦਾਂ ਦਾ ਮਾਹੌਲ ਹੁੰਦਾ ਹੈ। ਪਰ ਲੋਕਾਂ ਦੇ ਵਿੱਚ, ਬੱਚਿਆਂ ਦੇ ਵਿੱਚ ਨਾ ਥੋੜ੍ਹੀ ਜਾਗਰੂਕਤਾ ਦੀ ਲੋੜ ਹੈਗੀ ਆ। ਬੱਚਿਆਂ ਅ, ਸਰਕਾਰਾਂ ਨੂੰ ਵੀ ਚਾਹੀਦਾ ਹੈ। ਹੁਣ ਅੱਜ ਫੰਕਸ਼ਨ ਹੋ ਰਿਹਾ ਜੀ, ਅਸੀਂ ਲਾਸਟ ਟਾਈਮ ਆਏ ਸੀ, ਬਹੁਤ ਜ਼ਿਆਦਾ ਕਰਾਊਡ ਸੀਗਾ ਸਾਡੇ ਕਪੂਰਥਲੇ ਸਟੇਡੀਅਮ ਦੇ ਵਿੱਚ। ਅੱਜ ਤੁਸੀਂ ਦੇਖ ਲਓ, ਜਿਹੜੇ ਪਰਫਾਰਮ ਕਰਨ ਵਾਲੇ ਆ ਬਸ ਉਹੀ ਆਏ ਹੋਏ ਆ ਤੇ ਸਟੇਡੀਅਮ ਟੋਟਲੀ ਖਾਲੀ ਆ, ਤੇ ਜਾਂ ਆਮ ਆਦਮੀ ਪਾਰਟੀ ਦੇ ਵਰਕਰ ਆ। ਮਤਲਬ ਕਿ ਕੋ- ਲੋਕਾਂ ਦੇ ਵਿੱਚ ਨਾ ਸਰਕਾਰ ਨੂੰ ਚਾਹੀਦਾ ਹੈ ਕਿ ਇਹ ਲਾਜ਼ਮੀ ਕਰੇ, ਸਕੂਲਾਂ ਦੇ ਵਿੱਚ ਵੀ ਜਾਗਰੂਕਤਾ ਕਰੇ ਬੱਚਿਆਂ ਦੇ ਵਿੱਚ, ਸਟੂਡੈਂਟਸ ਦੇ ਵਿੱਚ, ਤੇ ਤਾਂ ਜੋ ਉਹਨਾਂ ਦੇ ਮਨ ਦੇ ਵਿੱਚ, ਬੱਚਿਆਂ ਨੂੰ ਅੱਜ ਕੱਲ੍ਹ ਫੋਨਾਂ ਦੇ ਉੱਪਰ ਵੀ ਕੋਈ ਮੈਸੇਜ ਕੋਈ ਇੱਦਾਂ ਦਾ ਆਉਣਾ ਚਾਹੀਦਾ ਹੈ ਕਿ ਬੱਚੇ ਆਟੋਮੈਟਿਕਲੀ ਇੱਥੇ ਆਉਣ, ਇੱਦਾਂ ਦੇ ਪ੍ਰੋਗਰਾਮਾਂ ਵਿੱਚ ਆਉਣਗੇ ਤਾਂ ਉਹਨਾਂ ਦੇ ਅੰਦਰ ਮਤਲਬ ਅ, ਹੋਰ ਦੇਸ਼ ਭਗਤੀ ਦੀ ਭਾਵਨਾ ਜਾਗੂ।